ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੋਸਤੋ, ਜ਼ਿੰਦਗੀ ਦੇ ਵਿੱਚ ਹੈ ਨਾ, ਜ਼ਰੂਰੀ ਨਹੀਂ ਹੈ ਕਿ ਤੁਹਾਡੀ ਖੂਬਸੂਰਤੀ ਨਾਲ ਤੁਹਾਡੀ ਪਹਿਚਾਣ ਬਣਨੀ ਹੈ।
ਹਾਂਜੀ।
ਹਾਂ, ਇਹਨਾਂ ਚਿਹਰਿਆਂ ਤੇ ਆਪਾਂ ਕਿੰਨਾ ਮੇਕਅਪ ਕਰਦੇ ਆਂ, ਕਿੰਨੇ ਪੈਸੇ ਖਰਚਦੇ ਆਂ ਕਿ ਬਹੁਤ ਵਧੀਆ ਬਣਾਉਣ ਨੂੰ, ਕਿ ਸ਼ਾਇਦ ਸਾਡੀ ਪਹਿਚਾਣ ਇਹਦੇ ਨਾਲ ਬਣਨੀ ਆ।
ਹਾਂਜੀ।
ਪਰ ਇਹ ਗੱਲ ਗਲਤ ਆ। ਤੁਹਾਡੀ ਪਹਿਚਾਣ ਤੁਹਾਡੀ ਖੂਬਸੂਰਤੀ ਨਾਲ ਨਹੀਂ ਬਣਦੀ। ਤੁਹਾਡੀ ਪਹਿਚਾਣ ਤੁਹਾਡੀ ਗੱਲਬਾਤ ਨਾਲ, ਤੁਹਾਡੀ ਜਿਹੜਾ ਮੇਲ ਜੋਲ ਆ, ਦੁਨੀਆ ਨਾਲ ਕਿੱਦਾਂ ਮਿਲਦੇ ਜੁਲਦੇ ਆ, ਤੁਹਾਡਾ ਵਿਹਾਰ ਕਿੱਦਾਂ ਦਾ ਲੋਕਾਂ ਨਾਲ, ਆਪਾਂ ਕਿੱਦਾਂ ਵਿਚਰਦੇ ਆ, ਉਹਦੇ ਨਾਲ ਤੁਹਾਡੀ ਪਹਿਚਾਣ ਬਣਦੀ ਆ।
ਹਾਂਜੀ।
ਦੋਸਤੋ, ਇੱਕ ਵਾਰ ਹੈ ਨਾ, ਪਿੰਡ ਦੇ ਵਿੱਚ ਸਾਧੂ ਕੋਈ ਸੰਤ ਫਕੀਰ ਆਏ ਹੋਏ ਸੀਗੇ ਤੇ ਉਹ ਲੱਗੇ ਹੋਏ ਸੀ, ਪ੍ਰਵਚਨ ਕਰਦੇ ਸੀਗੇ।
ਹਾਂਜੀ।
ਹੈਂ, ਪ੍ਰਵਚਨ ਕਰਦੇ ਸੀ ਤੇ ਇੱਕ ਉਹਨਾਂ ਦਾ ਸ਼ਰਧਾਲੂ ਸੀ, ਉਹ ਹਰ ਵਾਰੀ ਉਹਨਾਂ ਨੂੰ ਉਹ ਸੁਣਨ ਆਉਂਦਾ ਹੀ ਸੀਗਾ। ਅੱਛਾ। ਤਕਰੀਬਨ ਉਹਨਾਂ ਦੇ ਪ੍ਰਵਚਨ ਸੁਣਨ ਆਉਂਦਾ ਹੀ ਹੁੰਦਾ ਸੀਗਾ।
ਹਾਂਜੀ।
ਤੇ ਉਹਨੇ ਉਸ ਦਿਨ, ਜਿਹੜੇ ਫਕੀਰ ਸੀ ਨਾ, ਸੰਤ ਫਕੀਰ ਪ੍ਰਵਚਨ ਕਰਦੇ ਸੀ, ਉਹਨਾਂ ਨੇ ਸੋਚਿਆ ਕਿ ਕਿਉਂ ਨਾ ਅੱਜ ਮੈਂ ਇਹਨੂੰ ਕੁਛ ਪੁੱਛਾਂ, ਦੇਖਾਂ, ਇਹਦਾ ਇਮਤਿਹਾਨ ਲਵਾਂ ਕਿ ਇਹਨੂੰ ਕੁਛ ਪਤਾ ਵੀ ਆ, ਇਹਨੇ ਇੰਨਾ ਚਿਰ ਹੋ ਗਿਆ ਮੇਰੇ ਇੱਥੇ ਆਉਂਦਿਆਂ ਨੂੰ, ਇੱਥੇ ਸਤਸੰਗ ਕਰਦਿਆਂ ਨੂੰ, ਸੁਣਦਿਆਂ ਨੂੰ, ਇਹਨੂੰ ਕੁਛ ਕਿੰਨੀ ਕੁ ਨੌਲੇਜ ਹੋਈ, ਇਹਦੀ ਕੋਈ ਪੱਲੇ ਪਿਆ ਵੀ ਆ ਕਿ ਨਹੀਂ?
ਕਿੰਨੀ ਕੁ ਨੌਲੇਜ ਹੋ ਗਈ ਆ? ਹਾਂਜੀ, ਹਾਂ।
ਤੇ ਉਹਨਾਂ ਨੇ ਉਹਨੂੰ, ਸਾਰੀ ਸੰਗਤ ਬੈਠੀ ਸੀਗੀ ਤੇ ਉਹਨਾਂ ਨੇ, ਫਕੀਰਾਂ ਨੇ ਉਹਨੂੰ ਖੜ੍ਹਾ ਕੀਤਾ ਵੀ ਖੜ੍ਹਾ ਹੋ ਵੀ, ਵੀ ਤੇਰੇ ਕੋਲ ਮੈਂ ਦੋ ਸਵਾਲ ਪੁੱਛਣੇ ਆ।
ਅੱਛਾ।
ਹੈ ਨਾ, ਤੇ ਜੇ ਤੂੰ ਸਹੀ ਜਵਾਬ ਦੇ ਗਿਆ ਤੇ ਫੇਰ ਸਮਝ ਲਾ ਤੇਰੇ ਕੁਛ ਪੱਲੇ ਪਿਆ ਆ, ਮੇਰੀਆਂ ਗਿਆਨ ਦੀਆਂ ਗੱਲਾਂ ਤੇਰੇ ਕੁਛ ਪੱਲੇ ਪਈਆਂ। ਉਹ ਕਹਿੰਦਾ ਜੀ ਠੀਕ ਹੈ, ਕੋਈ ਗੱਲ ਨਹੀਂ। ਹੈ ਨਾ? ਫਕੀਰ ਜਿਹੜੇ ਸੀਗੇ, ਉਹਨਾਂ ਨੇ ਉਹਦੇ ਕੋਲ ਪਹਿਲਾ ਸਵਾਲ ਕੀਤਾ, ਕਹਿੰਦੇ ਵੀ ਜੇ ਤੂੰ ਬਾਜ਼ਾਰ ਜਾਨਾ, ਹੈ ਨਾ, ਤੈਨੂੰ ਉੱਥੇ ਕੋਈ ਬਹੁਤ ਖੂਬਸੂਰਤ ਔਰਤ ਦਿਖਦੀ ਆ, ਉਹਨੂੰ ਦੇਖੂੰਗਾ ਮੁੜ ਮੁੜ ਕੇ ਪਿੱਛੇ ਨੂੰ ਏਦਾਂ, ਹੈ ਨਾ, ਉਹ ਲੰਘ ਗਈ, ਫੇਰ ਵੀ ਤੂੰ ਮੁੜ ਮੁੜ ਕੇ ਦੇਖੂੰਗਾ?
ਹਾਂਜੀ।
ਉਹ ਕਹਿੰਦਾ ਜੀ ਹਾਂਜੀ, ਜ਼ਰੂਰ ਦੇਖੂੰਗਾ, ਪਰ ਜੇ ਮੇਰੀ ਘਰ ਵਾਲੀ ਨਾ ਨਾਲ ਹੋਵੇ ਫੇਰ ਦੇਖੂੰਗਾ, ਜੇ ਨਾਲ ਹੋਵੇ ਫੇਰ ਮੁਸ਼ਕਲ ਆ।
ਅੱਛਾ।
ਸਾਰੀ ਸੰਗਤ ਹੱਸ ਪੈਂਦੀ ਆ। ਕੀ ਕਹਿੰਦਾ, ਜਿਹੜਾ ਤੂੰ ਉਹਨੂੰ ਦੇਖੂੰਗਾ, ਦੇਖੂੰਗਾ ਉਹਨੂੰ, ਖੂਬਸੂਰਤ ਹੈ ਬਹੁਤ, ਤੇ ਉਹ ਤੈਨੂੰ ਕਿੰਨੇ ਕੁ ਦਿਨ ਯਾਦ ਰਹੂਗੀ ਉਹਦੀ ਖੂਬਸੂਰਤੀ?
ਹਾਂ।
ਕਹਿੰਦਾ ਜੀ, ਹੋਰ 10 ਦਿਨ ਰਹਿ ਜੂ, 15 ਦਿਨ ਰਹਿ ਜੂਗੀ, ਭੁੱਲ ਜਾਂਦਾ ਬੰਦਾ, ਫੇਰ ਥੋੜ੍ਹਾ ਕੋਈ ਏਦਾਂ ਯਾਦ ਆਉਂਦਾ।
ਹਾਂਜੀ।
ਹੈ ਨਾ, ਖੂਬਸੂਰਤ ਚਿਹਰਾ ਅਸੀਂ ਦੇਖਦੇ ਹਾਂ, ਬਸ ਠੀਕ ਹੈ, ਲੰਘ ਗਿਆ, ਉਦੋਂ ਬਾਅਦ ਯਾਦ ਨਹੀਂ ਆਉਂਦਾ ਸਾਨੂੰ ਕੋਈ। ਕਹਿੰਦਾ ਚਲੋ ਠੀਕ ਹੈ ਨਾ। ਕਹਿੰਦਾ ਦੂਜੀ ਗੱਲ ਦਾ ਜਵਾਬ ਆ, ਮੈਂ ਤੇਰੇ ਕੋਲ ਪੁੱਛਣ ਲੱਗਾ ਕਿ ਤੈਨੂੰ ਮੈਂ ਇੱਕ ਸਮਾਨ ਦੇਣਾ ਹੈ, ਤੂੰ ਲਾਗੇ ਇੱਕ ਪਿੰਡ ਦੇ ਵਿੱਚ ਹੈ ਨਾ, ਇੱਕ ਬੁੱਢੀ ਔਰਤ ਰਹਿੰਦੀ ਹੈ, ਉਹਦੇ ਘਰ ਫੜਾ ਕੇ ਆਉਣਾ।
ਅੱਛਾ।
ਕਹਿੰਦਾ ਠੀਕ ਆ ਜੀ। ਹੈ ਨਾ, ਕਹਿੰਦਾ ਤੂੰ ਉਹਦੇ ਘਰ ਫੜਾਉਣ ਚਲੇ ਜਾਣਾ ਉਹ ਸਮਾਨ, ਹੈ ਨਾ, ਉਹ ਤੈਨੂੰ ਅੱਗਿਓਂ ਮਿਲਦੀ ਆ।
ਅੱਛਾ।
ਉਹ ਤੇਰੇ ਆਓ ਭਗਤ ਕਰਦੀ ਆ, ਤੈਨੂੰ ਅੰਦਰ ਬਿਠਾ ਕੇ ਰੋਟੀ ਖਿਲਾਉਂਦੀ ਆ, ਹੈ ਨਾ, ਤੈਨੂੰ ਪੁੱਛਦੀ ਆ, ਤੈਨੂੰ ਪੱਖੀ ਲੈ ਕੇ ਝੱਲ ਮਾਰਦੀ ਆ, ਸਾਰਾ ਤੇਰਾ ਖਿਆਲ ਰੱਖਦੀ ਆ। ਉਹ ਤੈਨੂੰ ਉੱਠਣ ਨਹੀਂ ਦਿੰਦੀ ਵੀ ਨਹੀਂ, ਤੂੰ ਅੱਜ ਆਹ ਪ੍ਰਸ਼ਾਦਾ ਛਕ ਕੇ ਜਾਣਾ, ਜੋ ਮਰਜ਼ੀ ਆ। ਆਉਣ ਲੱਗੇ ਵੀ ਨੂੰ ਤੈਨੂੰ, ਹੈ ਨਾ, ਪੱਲੇ ਵੀ ਬੰਨ੍ਹ ਕੇ ਦਿੰਦੀ ਆ ਵੀ ਤੈਨੂੰ ਰਸਤੇ 'ਚ ਕੋਈ ਪ੍ਰੋਬਲਮ ਨਾ, ਤੈਨੂੰ ਪ੍ਰਸ਼ਾਦਾ, ਤੈਨੂੰ ਲੰਗਰ ਪਾਣੀ ਸਭ ਕੁਝ ਬੰਨ੍ਹ ਕੇ ਦਿੰਦੀ ਆ। ਉਹ ਤੂੰ ਉਹਨੂੰ ਮਿਲ ਕੇ, ਦੇਖ ਕੇ ਉਹਦਾ ਚਿਹਰਾ ਕਹਿੰਦਾ ਭੁੱਲ ਜਾਊਂਗਾ? ਉਹ 2-3 ਮਿੰਟ ਸੋਚਦਾ, ਉਹ ਕਹਿੰਦਾ, ਨਹੀਂ ਜੀ, ਮੈਂ ਤਾਂ ਉਹਦਾ ਚਿਹਰਾ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ। ਜਿਹਨੇ ਮੇਰੇ ਲਈ ਇੰਨਾ ਕੁਛ ਕੀਤਾ, ਉਹਦਾ ਚਿਹਰਾ ਭੁੱਲ ਹੀ ਨਹੀਂ ਸਕਦਾ। ਤੇ ਉਹ ਸੰਤ ਕਹਿੰਦੇ, ਤੂੰ ਸਹੀ ਆ, ਤੂੰ ਆਪਣੀ ਜਗ੍ਹਾ ਸਹੀ ਆ, ਕਿਉਂਕਿ ਖੂਬਸੂਰਤੀ ਜਿਹੜੀ ਤੈਨੂੰ ਚੰਦ ਦਿਨਾਂ 'ਚ ਭੁੱਲ ਗਈ, ਤੇ ਜਿਹੜਾ ਇੱਕ ਚੰਗਾ ਵਿਹਾਰ ਇੱਕ ਬੁੱਢੀ ਔਰਤ ਨੇ ਕੀਤਾ, ਉਹ ਤੈਨੂੰ ਸਾਰੀ ਜ਼ਿੰਦਗੀ ਨਹੀਂ ਭੁੱਲਣਾ।
ਸਹੀ ਗੱਲ ਹੈ।
ਇਸ ਲਈ ਤੁਹਾਡੀ ਖੂਬਸੂਰਤੀ ਨਹੀਂ ਕੰਮ ਆਉਣੀ, ਤੁਹਾਡਾ ਚੰਗਾ ਵਿਹਾਰ ਜਿਹੜਾ ਉਹ ਕੰਮ ਆਉਣਾ।
ਸਹੀ ਗੱਲ ਹੈ।
ਹਾਂ, ਤੁਹਾਡੀ ਬੋਲਣੀ ਚਾਲਣੀ, ਤੁਸੀਂ ਕਿਸੇ ਦੇ ਨਾਲ ਕਿੱਦਾਂ ਬੋਲਦੇ ਆ, ਕਿੱਦਾਂ ਕਿਸੇ ਨਾਲ ਉੱਠਦੇ ਬੈਠਦੇ ਆ, ਕਿੱਦਾਂ ਵਿਚਰਦੇ ਆ, ਕਿੱਦਾਂ ਕਿਸੇ ਦੀ ਸੇਵਾ ਕਰਦੇ, ਉਹ ਆ।
ਸਹੀ ਗੱਲ ਹੈ।
ਆਹ ਜਿਹੜਾ ਲਿਪਾ ਤੋਪੀ ਕਰਦੇ ਨਾ ਆਪਾਂ ਚਿਹਰਿਆਂ ਦੇ, ਇਹਨਾਂ ਕੋਈ ਪਹਿਚਾਣ ਨਹੀਂ ਬਣਨੀ ਹੈਗੀ।
ਸਹੀ ਗੱਲ ਹੈ।
ਪਹਿਚਾਣ ਰਹਿੰਦੀ ਆ, ਤੁਹਾਨੂੰ ਕੋਈ ਯਾਦ ਕਰੂਗਾ ਜੇ ਤੁਸੀਂ ਕਿਸੇ ਤੇ ਅਹਿਸਾਨ ਕੀਤਾ, ਕਿਸੇ ਦੀ ਸੇਵਾ ਕੀਤੀ ਆ, ਕਿਸੇ ਦੇ ਨਾਲ ਕੁਛ ਵਧੀਆ ਕੰਮ ਕੀਤਾ, ਉਹ ਤੁਹਾਨੂੰ ਜ਼ਿੰਦਗੀ ਭਰ ਤੁਹਾਡਾ ਚਿਹਰਾ ਨਹੀਂ ਭੁੱਲੂਗਾ।
ਬਿਲਕੁਲ।
ਤੇ ਉੱਦਾਂ ਜਿਹੜੀ ਤੁਰੇ ਫਿਰਦੇ ਆਪਾਂ ਖੂਬਸੂਰਤੀ ਤੇ ਚੰਦ ਦਿਨ ਦਾ ਆ, ਕਿਸੇ ਨੇ ਭੁੱਲ ਜਾਣਾ, ਕੋਈ ਨਹੀਂ ਯਾਦ ਕਰਦਾ ਹੈਗਾ।
ਬਿਲਕੁਲ ਸਹੀ ਗੱਲ।
ਸੋ ਇਸ ਲਈ, ਹੈ ਨਾ, ਆਪਣਾ ਵਿਹਾਰ ਚੰਗਾ ਬਣਾਓ, ਖੁਸ਼ ਰਹੋ, ਦੁਨੀਆ 'ਚ ਵਿਚਰੋ, ਹਰ ਇੱਕ ਨਾਲ ਹੱਸ ਕੇ ਬੋਲੋ, ਪਿਆਰ ਨਾਲ ਬੋਲੋ, ਸੇਵਾ ਕਰੋ, ਤੁਹਾਡੀ ਪਹਿਚਾਣ ਜਿਹੜੀ ਆ ਰਹਿੰਦੀ ਦੁਨੀਆ ਤੱਕ ਬਣੀ ਰਹੂਗੀ।
ਹਾਂਜੀ।
ਤੇ ਖੂਬਸੂਰਤੀ ਨਾਲ ਕੁਛ ਨਹੀਂ, ਤੁਸੀਂ ਕਿਸੇ ਨੂੰ ਰਿਝਾ ਨਹੀਂ ਸਕਦੇ। 2 ਮਿੰਟ ਲਈ ਆ, ਤੁਸੀਂ ਜਾਓਗੇ ਸੋਹਣੇ ਬਣ ਕੇ, ਉਹ ਤੁਹਾਨੂੰ 2-3 ਮਿੰਟ, 10 ਮਿੰਟ ਦੇਖ ਲੂਗਾ, ਲੈ ਵੀ ਬਹੁਤ ਵਧੀਆ ਆ, ਬਹੁਤ ਸਮਾਰਟ ਆ, ਬਹੁਤ ਸੋਹਣਾ ਆ, ਪਰ ਉਹਨੇ ਭੁੱਲ ਜਾਣਾ ਤੁਹਾਨੂੰ। ਤੁਹਾਡੀ ਚੰਗਿਆਈ ਨੇ ਤੁਹਾਡਾ ਸਾਥ ਦੇਣਾ। ਚੰਗਿਆਈ ਤੁਹਾਡੀ ਭੁੱਲਣੀ ਨਹੀਂ ਕਿਸੇ ਨੇ ਵੀ।
ਤੁਹਾਡਾ ਵਿਹਾਰ, ਤੁਹਾਡਾ ਵਿਹਾਰ। ਹਾਂਜੀ, ਬਿਲਕੁਲ, ਤੁਹਾਡਾ ਸੁਭਾਅ ਏਦਾਂ ਦਾ ਹੋਣਾ ਚਾਹੀਦਾ ਕਿ ਸਾਰਿਆਂ ਦੇ ਨਾਲ ਖੁਸ਼ ਹੋ ਕੇ ਮਿਲੋ।
ਇਸ ਲਈ ਸਾਰਿਆਂ ਨਾਲ ਪਿਆਰ ਨਾਲ ਮਿਲੋ ਤੇ ਖੁਸ਼ ਹੋ ਕੇ ਮਿਲੋ। ਇਹੀ ਸਾਡਾ ਅੱਜ ਇੱਕ ਛੋਟਾ ਜਿਹਾ ਮੈਸੇਜ ਹੈਗਾ।
ਜ਼ਿੰਦਗੀ 'ਚ ਬੰਦੇ ਨੇ ਕੁਛ ਨਹੀਂ ਲੈ ਜਾਣਾ ਇੱਥੋਂ।
ਕੁਛ ਨਹੀਂ ਲੈ ਜਾਣਾ, ਬਿਲਕੁਲ।
ਹਾਂਜੀ, ਜੇ ਘੜੀ ਤੁਸੀਂ ਖੁਸ਼ ਹੋ ਕੇ ਬੋਲਦੇ ਆ ਸਾਰਿਆਂ ਦੇ ਨਾਲ, ਤਾਂ ਉਹ ਤੁਹਾਡੀਆਂ ਗੱਲਾਂ ਸਾਰੇ ਯਾਦ ਕਰਦੇ ਆ।
ਸਾਰੇ ਯਾਦ ਕਰਦੇ ਆ, ਬਿਲਕੁਲ, ਬਿਲਕੁਲ।
ਤੁਹਾਡੇ ਕੋਲ ਬਹਿਣਾ ਚਾਹੁੰਦੇ ਆ ਫਿਰ ਕਿ ਉਸ ਬੰਦੇ ਕੋਲ ਹੀ ਬਹਿਣਾ ਜਾ ਕੇ ਵੀ ਜਿਹੜਾ ਖੁਸ਼ ਹੋ ਕੇ ਬੋਲਦਾ ਆ, ਖੁਸ਼ ਹੋ ਕੇ ਗੱਲਾਂ ਕਰਦਾ, ਉਹਦੇ ਕੋਲ
ਉਹਦੇ ਕੋਲ ਬਹਿੰਦੇ ਆ। ਹਾਂ, ਖੂਬਸੂਰਤ ਆ ਕੋਈ ਬਹੁਤ
ਕੋਈ ਸੋਹਣਾ ਜਿੰਨਾ ਮਰਜ਼ੀ ਹੋਵੇ, ਉਹਦੇ ਕੋਲ ਨਹੀਂ ਕੋਈ ਬਹਿਣਾ ਚਾਹੂਗਾ, ਜੇ ਤੁਹਾਡਾ ਸੁਭਾਅ ਨਹੀਂ ਸੋਹਣਾ।
ਜੇ ਉਹਦਾ ਸੁਭਾਅ ਹੀ ਨਹੀਂ, ਤੁਹਾਨੂੰ ਟੁੱਟ ਟੁੱਟ ਕੇ ਪੈਂਦਾ, ਤੁਹਾਡੇ ਨਾਲ ਗੱਲ ਨਹੀਂ, ਉਹਦੇ ਕੋਲ ਕਿਹਨੇ ਜਾਣਾ? ਕਿਸੇ ਨੇ ਵੀ ਤੇ ਇੱਕ ਜੇ ਕੋਈ ਖੂਬਸੂਰਤ ਨਹੀਂ ਗਾ, ਉਹ ਤੁਹਾਡੇ ਨਾਲ ਬੋਲਦਾ ਮਿੱਠਾ, ਤੁਸੀਂ ਭੱਜੇ ਭੱਜੇ ਉਹਦੇ ਕੋਲ ਜਾਂਦੇ ਵੀ ਯਾਰ ਮੈਂ 2 ਮਿੰਟ ਉਹਦੇ ਕੋਲ ਬਹਿ ਲਵਾਂ, ਮੇਰੇ ਮਨ ਨੂੰ ਸ਼ਾਂਤੀ ਮਿਲਦੀ ਆ ਉਹਦੀਆਂ ਗੱਲਾਂ ਨਾਲ।
ਨਹੀਂ ਬਹਿਣਾ।
ਬਸ ਇਹੀ ਚੀਜ਼ ਆ। ਚਲੋ ਠੀਕ ਆ ਜੀ, ਅੱਜ ਇਹੀ ਸਾਡਾ ਮੈਸੇਜ ਹੈਗਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।